ਜੀ ਬਾਜ ਤੂ ਬਾਸਪੁਰ ਦੀ ਉਸੋ ਓੰਕਾਰ ਬਾਸਪੁਰ ਦੀ ਚਪਤੇ ਹੈ ਵਾਰ ਸ਼੍ਰੀ ਫਤਹੁਦੀਨ ਦੀ ਬਾਤ ਸਾਹਿਬ ਕਸ਼ਮੀਰ ਪ੍ਰਥਮ ਫਤਹੁਦੀਨ ਸਮਰਕਾ ਗੁਰੂ ਨਾਨਕ ਦੇਵ ਜੀ ਆਏ ਫਿਰ ਅੰਗਦ ਗੁਰਦੇ ਅਮਰਦਾਸ RAMਦਾਸ ਹੋਇਨ ਸਹਾਏ ਅਰਜਨ ਹਰ ਗੋਬਿੰਦ ਨਾਲ ਸਮਰੋ ਸ਼੍ਰੀ ਹਰ ਰਾਏ ਸ਼੍ਰੀ ਹਰਿ ਕ੍ਰਿਸ਼ਨ ਤੇ ਆਈਐ ਇਕੱਠੇ ਸਭ ਦੁੱਖ ਜਾਏ ਤੇਗ ਬਹਾਦਰ ਸਮਰਿਆ ਘਰ ਨਾਉਨ ਦੇ ਆਵਹਿ ਭਾਏ ਸਭ ਖਾਈ ਹੋਈ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਖਾਈ ਹੋਈ ਸਹਾਏ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾਦਾਰ ਜੀ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਂ ਪਿਆਰੀਆਂ ਚੋਹਾਂ ਸਹਬਜ਼ਾ ਦੇਆਂ ਚਾਲੀ ਮੁਕਤੇਆਂ ਖਾਟੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅਨੱਛੀ ਤਾਤਨਾ ਪਿਆਰੀਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹੀ ਜਿਨ੍ਹਾਂ ਸੰਗਾ ਸੰਗਣੀਆਂ ਨੇ ਧਰਮ ਦੇ ਸੀਸ ਤੇ ਬੰਦ ਬੰਦ ਕਟਾਏ ਆਪਣੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਆ ਰਹਿਆਂ ਨਾਲ ਸੇਸ ਰਾਏ ਫਰਜਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਧਰਮ ਨਾ ਹੀ ਹਾਰਿਆ ਸਿੱਖੀ ਕੇਸਾਂ ਸ਼ੁਆਸਾ ਨਾਮ ਨਿਭਾਈ ਤਨਾ ਸਦਪਵਾ ਨਾ ਸ਼ਹੀਦ ਸਿੰਘਾ ਸਿੰਘ ਨੇ ਆਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹ ਪੰਜਾਂ ਤਸ ਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹ ਪ੍ਰਥਮੇ ਸਰਬੱਤ ਖਾਲਸੇ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਕਿਤੇ ਆਵੇ ਜਿਤੇ ਆਮਨ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਜੀ ਕਹਾ ਕਹਾ ਰੱਖਾ ਰਿਆਇਤ ਦੇਖ ਤੇ ਫਤਿਹ ਮਰਦ ਦੀ ਪੈ ਪੰਜ ਤੇ ਜੇਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਦੇ ਬੋਲ ਬਾਲੇ ਬੋਲੋ ਜੀ ਬਾਸ ਸਿੱਖਾ ਨੂੰ ਸਿੱਖੀ ਦਾਤ ਕੇਸ ਦਾਤ ਰਹਿਤ ਦਾਤ ਬਵੇਕ ਦਾਤ ਵਿਸਾਹੋ ਦਾਤ ਪ੍ਰੋਸਾਹ ਦਾਤ ਦਾਨਾ ਸਭ ਦਾ ਨਾਮ ਦਾਤ ਸ੍ਰੀ ਅਮਰਥ ਸਹਿਬ ਜੀ ਦੇ ਦਰਸ਼ਨ ਸੁਨਾਨ ਚੌਂਕੀਆਂ ਛੱਡੇ ਭੰਗੇ ਚੋਕਾ ਚਟਾਲ ਧਰਮ ਦਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਦੀਵਾ ਮਤ ਉੱਚੀ ਮਤ ਪਾਤੇ ਰਾਖੇ ਆਪ ਵਾਹਿਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੀ ਸਦਾ ਸਹਾਈ ਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਦਰਦਵਾਰਾਂ ਪੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਹੇ ਨੀ ਮਾਨਿਆ ਦਿਖਾ ਮੈਂ ਤਾਣਿਆ ਦੇਤਾ ਮੇਉਟਿਆਂ ਦੀ ਔਟ ਨੇ ਆਸਰਿਆਂ ਦੇ ਆਸਰਾ ਸੱਚੇ ਪਿਤਾ ਵਾਹਿਗੁਰੂ ਧੰਨਾ ਧੰਨਾ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਬ੍ਰਹਮ ਗਿਆਨੀ ਅਮਰ ਸ਼ਹੀਦ ਧੰਨ ਧੰਨਾ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਵਿਖੇ ਐਸੇ ਤੀਨ ਧਿਆਲ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਰਬੱਤ ਦਾ ਭਲਾ ਕਰਨਾ ਸਰਬੱਤੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਤਨ ਮਨ ਦੀ ਤੰਦਰੁਸਤੀ ਸਭਨਾ ਦੀ ਕਰਤਕਮਾਈ ਸਤਿਗੁਰ ਜੀ ਜੋ ਵਾਅਦਾ ਪਾਉਣ ਸਭਨਾ ਦਾ ਆਉਣ ਵਾਲਾ ਸਮਾਂ ਸੁੱਖਾਂ ਭਰਿਆ ਬਤੀਤ ਕਰਾਉਣਾ ਸੱਚੇ ਪਾਤਸ਼ਾਹ ਜਗਤ ਦਾ ਭਲਾ ਕਰਨਾ ਪਰਿਵਾਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ਣਾ ਅਖਰ ਵਾਅਦਾ ਘਾਟਾ ਭੁੱਲ ਚੁਪ ਮਾਫ ਕਰਨੀ ਸਰਬੱਤ ਦੇ ਹਕਾਰ ਜੋ ਰਾਸ ਕਰਨੇ ਸੁਖ ਹੋਵੇ ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣ ਹੈ ਸਰਬੱਤ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾਨ ਸਤਿਗੁਰ ਦੀ ਜਵਾਬ ਪਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ